ਤਾਂ ਪਾਕਿਸਤਾਨ ਦੇ ਵੱਲੋਂ ਸੀਜ਼ ਫਾਇਰ ਦਾ ਉਲੰਘਣ ਕੀਤਾ ਗਿਆ। ਹੁਣੇ-ਹੁਣੇ ਵੱਡੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਐਮਈਏ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਐਕਸਟਰਨਲ ਅਫੇਅਰ ਦੇ ਵੱਲੋਂ, ਜਿਹਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਗਈ ਕਿ ਜਿਹੜੇ ਧਮਾਕੇ, ਜਿਹੜੇ ਡਰੋਨ ਜਿਨ੍ਹਾਂ ਦੀਆਂ ਖਬਰਾਂ ਆ ਰਹੀਆਂ ਸੀ ਕਿ ਪਠਾਨਕੋਟ ਦੇ ਵਿੱਚ, ਜਦੋਂ ਅਸੀਂ ਕਿਹਾ ਤੁਹਾਨੂੰ ਕਿ ਪਠਾਨਕੋਟ 'ਚ ਅਸੀਂ ਖੜੇ ਹਾਂ, ਉਸ ਸਮੇਂ ਵੀ ਡਰੋਨ ਦੇਖੇ ਗਏ, ਤਾਂ ਉਸ ਤੋਂ ਬਾਅਦ ਲਗਾਤਾਰ ਚਰਚਾਵਾਂ ਚੱਲੀਆਂ। ਜੰਮੂ ਦੇ ਵਿੱਚ ਵੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਸੀਜ਼ ਫਾਇਰ ਦੀ ਉਲੰਘਣਾ ਹੋਈ, ਤੇ ਇੱਕ ਵਾਰ ਫਿਰ ਤੋਂ ਹੁਣ ਐਮਈਏ ਨੇ ਗੱਲ ਕਨਫਰਮ ਕਰ ਦਿੱਤੀ ਗਈ ਹੈ। ਐਮਈਏ ਦੇ ਵੱਲੋਂ ਜਿਹੜਾ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਕਿ ਸੀਜ਼ ਫਾਇਰ ਦਾ ਉਲੰਘਣ ਪਾਕਿਸਤਾਨ ਨੇ ਕੀਤਾ। ਜੀ ਹਾਂ, ਦੱਸ ਦੇ ਕਿ ਪਹਿਲਾਂ ਤੁਹਾਨੂੰ ਯਾਦ ਹੋਊਗਾ ਜਦੋਂ ਟਰੰਪ ਦੇ ਵੱਲੋਂ ਟਵੀਟ ਕੀਤਾ ਜਾਂਦਾ ਦੋਨਾਂ ਮੁਲਕਾਂ ਦੇ ਵਿਚਾਲੇ ਸਹਿਮਤੀ ਨੂੰ ਲੈ ਕੇ, ਤਾਂ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਐਮਈਏ ਦੇ ਵੱਲੋਂ ਜਿਹੜਾ ਹੁਣ ਸਾਰੀ ਜਾਣਕਾਰੀ ਦਿੱਤੀ ਗਈ ਹੈ, ਉਸ ਦੇ ਵਿੱਚ ਬਕਾਇਦਾ ਇਹ ਗੱਲ ਕਹੀ ਗਈ ਹੈ ਕਿ ਪਾਕਿਸਤਾਨ ਨੇ ਅਟੈਕ ਕੀਤਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਹੁਣ ਕਿਹਾ ਜਾ ਰਿਹਾ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਵੀ ਜਿਹੜੇ ਹੈ ਪ੍ਰੈਸ ਕਾਨਫਰੰਸ ਕਰਨਗੇ ਥੋੜੀ ਦੇਰ ਦੇ ਵਿੱਚ। ਦੇਖਣਾ ਹੋਊਗਾ ਕਿ ਉਧਰਲੇ ਪਾਸਿਓਂ ਕੀ ਰਿਐਕਸ਼ਨ ਆਉਂਦਾ ਹੈਗਾ। ਔਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਬਲੈਕਆਊਟ ਜਿਹੜਾ ਉਹ ਫਿਲਹਾਲ ਕੀਤਾ ਹੋਇਆ ਹੈਗਾ, ਪੰਜਾਬ ਦੇ ਅੱਧ ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕੀਤਾ ਹੋਇਆ ਹੈਗਾ। ਤੁਸੀਂ ਤਸਵੀਰਾਂ ਮੈਂ ਕਹੂੰਗਾ ਦਵਿੰਦਰ ਨਾਲ ਨਾਲ ਦਿਖਾਈ ਵੀ ਜਾਵੋ, ਔਰ ਕੱਲੀ ਕੱਲੀ ਤੁਸੀਂ ਦੇਖ ਸਕਦੇ ਹੋ ਇੱਥੇ ਸਾਰਾ ਕੁਝ ਬੰਦ ਹੈ ਔਰ ਸਾਰੀਆਂ ਦੁਕਾਨਾਂ ਸਭ ਕੁਝ ਜਿਹੜਾ ਤੁਸੀਂ ਦੇਖ ਸਕਦੇ ਹੋ ਬੰਦ ਕੀਤਾ ਹੋਇਆ, ਕਿਉਂਕਿ ਬਲੈਕਆਊਟ ਦੇ ਨਾਲ ਦੀ ਨਾਲ ਨਿਰਦੇਸ਼ ਜਿਹੜੇ ਜਾਰੀ ਕਰ ਦਿੱਤੇ ਗਏ ਸੀ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਹੈ, ਐਨਐਸਏ ਅਜੀਤ ਡੋਵਾਲ ਵੀ ਐਕਟਿਵ ਹੋਏ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਬਕਾਇਦਾ ਸਾਰੇ ਫੌਜ ਦੇ ਤਿੰਨਾਂ ਮੁਖੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਔਰ ਐਮਈਏ ਐਕਸਟਰਨਲ ਅਫੇਅਰ ਦੇ ਵੱਲੋਂ ਇਹ ਗੱਲ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਕਹੀ ਗਈ ਕਿ ਅਸੀਂ ਸੈਨਾ ਨੂੰ ਪੂਰੀ ਖੁੱਲੀ ਛੁੱਟੀ ਦਿੱਤੀ ਹੋਈ ਹੈ, ਅਸੀਂ ਸਾਰਾ ਕੁਝ ਕਿਹਾ ਹੋਇਆ ਕਿ ਹੁਣ ਤੁਹਾਡੇ ਹੱਥ ਹੈ, ਜੋ ਕਰਨਾ, ਜੋ ਡਿਸੀਜਨ ਲੈਣਾ ਤੁਸੀਂ ਲੈ ਸਕਦੇ ਹੋ। ਪਰ ਨਾਲ ਹੀ ਕਿਹਾ ਕਿ ਪਾਕਿਸਤਾਨ ਨੇ ਪਹਿਲਾਂ ਉਲੰਘਣਾ ਕੀਤੀ ਤੇ ਬਾਅਦ ਦੇ ਵਿੱਚ ਅਸੀਂ ਰਿਟੈਲੀਏਟ ਕੀਤਾ, ਜਵਾਬ ਅਸੀਂ ਦਿੱਤਾ ਔਰ ਉਹਨਾਂ ਦੇ ਡਰੋਨ ਜਿਹੜੇ ਹਵਾ ਦੇ ਵਿੱਚ ਖਤਮ ਕੀਤੇ। ਔਰ ਨਾਲ ਹੀ ਜਿਹੜਾ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਸ਼ਾਇਦ ਇਹ ਭੁੱਲ ਰਿਹਾ ਕਿ ਸੀਜ਼ਫਾਇਰ ਹੁੰਦਾ ਕੀ ਹੈ, ਸੀਜ਼ਫਾਇਰ ਕਹਿੰਦੇ ਕਿਹਨੂੰ ਨੇ। ਪਰ ਦੂਜੇ ਪਾਸੇ ਵੱਡੀ ਅਪਡੇਟ ਚਾਈਨਾ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਚਾਈਨਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਚਾਈਨਾ ਨੇ ਕਿਹਾ ਕਿ ਅਸੀਂ ਪਾਕਿਸਤਾਨ ਦੇ ਨਾਲ ਆ, ਪਾਕਿਸਤਾਨ ਆਪਣੀ ਸੋਵਰਨਟੀ ਦੇ ਲਈ ਜੇ ਲੜ ਰਿਹਾ ਤਾਂ ਅਸੀਂ ਉਸ ਦੇ ਨਾਲ ਆ। ਇਹ ਬਿਆਨ ਪਾਕ ਚੀਨ ਦਾ ਸਾਹਮਣੇ ਆਇਆ ਤੇ ਦੂਜੇ ਪਾਸੇ ਚੀਨ ਦੇ ਨਾਲ ਜਿਹੜਾ ਗੱਲਬਾਤ ਕੀਤੀ ਹੈ ਐਨਐਸਏ ਨੇ, ਐਨਐਸਏ ਅਜੀਤ ਡੋਵਾਲ ਨੇ ਗੱਲਬਾਤ ਕੀਤੀ ਔਰ ਚਾਈਨਾ ਨੂੰ ਵੀ ਜਿਹੜਾ ਇਸ ਗੱਲ ਦੇ ਬਾਰੇ ਦੱਸਿਆ। ਪਰ ਦੂਜੇ ਪਾਸੇ ਚਾਈਨਾ ਭਾਰਤ ਨੂੰ ਵੀ ਇਹ ਗੱਲ ਕਹਿ ਰਿਹਾ ਕਿ ਅਸੀਂ ਅੱਤਵਾਦ ਦੇ ਖਿਲਾਫ ਹਾਂ, ਦੂਜੇ ਪਾਸੇ ਚਾਈਨਾ ਦੇ ਨਾਲ ਵੀ ਉਹ ਖੜਾ ਹੈਗਾ, ਚਾਈਨਾ ਦੇ ਵੀ ਹੱਕ ਦੇ ਵਿੱਚੋਂ ਸਟੈਂਡ ਲੈਂਦਾ ਹੋਇਆ ਦਿਖਾਈ ਦੇ ਰਿਹਾ। ਤਾਂ ਇਹ ਦੋਗਲੀਆਂ ਰਣਨੀਤੀਆਂ ਜਿਹੜੀਆਂ ਨੇ ਦੇਸ਼ਾਂ ਦੀਆਂ, ਵਿਦੇਸ਼ਾਂ ਦੀਆਂ, ਇਹ ਆਪਣੀ ਸਾਖ ਨੂੰ ਜੀਓਪੋਲਿਟਿਕਸ ਦੇ ਪੱਧਰ ਦੇ ਉੱਪਰ ਉੱਪਰ ਲੈ ਕੇ ਜਾਣ ਦੀ ਲੜਾਈ ਚੱਲ ਰਹੀ ਹੈ, ਇਹੀ ਗੱਲ ਲੱਗ ਰਹੀ ਹੈ। ਕਿਉਂਕਿ ਜਿਵੇਂ ਟਰੰਪ ਨੇ ਟਵੀਟ ਕੀਤਾ, ਜੋ ਜੋ ਗੱਲਾਂ ਟਰੰਪ ਨੇ ਟਵੀਟ ਦੇ ਵਿੱਚ ਲਿਖੀਆਂ, ਉਹਨੇ ਕਿਹਾ ਕਿ ਅਮਰੀਕਾ ਜਿਹੜਾ ਉਹ ਇੰਟਰਵੀਨ ਕੀਤਾ ਅਮਰੀਕਾ ਨੇ, ਫਿਰ ਬਾਅਦ ਦੇ ਵਿੱਚ ਇਹ ਗੱਲ ਹੋਈ ਹੈ। ਤਾਂ ਇਹ ਗੱਲ ਜਿਹੜਾ ਡੋਨਲਡ ਟਰੰਪ ਨੇ ਕਹੀ ਔਰ ਉਸ ਤੋਂ ਬਾਅਦ ਤੁਹਾਨੂੰ ਯਾਦ ਹੋਊਗਾ ਜਦੋਂ ਸੀਜ਼ ਫਾਇਰ ਦਾ ਐਲਾਨ ਹੋ ਜਾਂਦਾ, ਫਿਰ ਕੁਝ ਹੀ ਇੱਕ ਘੰਟੇ ਬਾਅਦ, ਡੇਢ ਘੰਟੇ ਬਾਅਦ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਪਾਕਿਸਤਾਨ ਨੇ ਸੀਜ਼ ਫਾਇਰ ਤੋੜਤਾ। ਤਾਂ ਅਸੀਂ ਪਠਾਨਕੋਟ ਦੇ ਵਿੱਚ ਲਗਾਤਾਰ ਤੁਹਾਨੂੰ ਦਿਖਾਇਆ ਕਿ ਕਿਸ ਪ੍ਰਕਾਰ ਬਲੈਕਆਊਟ ਮੌਕੇ ਤੇ ਹੋਇਆ ਔਰ ਉਸ ਤੋਂ ਬਾਅਦ ਹੁਣ ਵੀ ਪੰਜਾਬ ਦੇ ਅੱਧ ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਹੋ ਚੁੱਕਿਆ ਹੈ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਪਠਾਨਕੋਟ।